ਅਲਬੇਅਰ ਕਾਮੂ ਦੇ ਗੁਰਦੀਪ ਸਿੰਘ ਨਕਸ਼ਦੀਪ ਪੰਚਕੋਹਾ ਵੱਲੋਂ ਅਨੁਵਾਦ ਕੀਤੇ ਨਾਵਲ ਦ ਆਊਟਸਾਈਡਰ ਦਾ ਭਾਗ ਦੂਜਾ, ਕਾਂਡ ਸੱਤਵਾਂ। ਪੁਲਿਸ ਨੇ ਮੈਨੂੰ ਗ੍ਰਿਫਤਾਰ ਕਰਨ ਤੋਂ ਪਿੱਛੋਂ ਮੇਰੀ ਕਈ ਵਾਰ ਪੁੱਛਗਿੱਛ ਕੀਤੀ, ਕਿਉਂਕਿ ਉਹ ਜਾਣਨਾ ਚਾਹੁੰਦੀ ਸੀ ਕਿ ਮੈਂ ਕੌਣ ਸੀ ਅਤੇ ਇਹ ਜਾਣਨ ਲਈ ਉਹਨਾਂ ਨੂੰ ਬਹੁਤੀ ਦੇਰ ਨਹੀਂ ਲੱਗੀ। ਪੁਲਿਸ ਸਟੇਸ਼ਨ ਵਿੱਚ ਪਹਿਲਾਂ ਮੈਨੂੰ ਲੱਗਦਾ ਸੀ ਕਿ ਕੋਈ ਵੀ ਬੰਦਾ ਮੇਰੇ ਕੇਸ ਵਿੱਚ ਦਿਲਚਸਪੀ ਨਹੀਂ ਸੀ ਲੈ ਰਿਹਾ। ਹਫ਼ਤੇ ਬਾਅਦ ਜੱਜ, ਜੋ ਪੜਤਾਲ ਕਰਨ ਵਾਲਾ ਸੀ, ਨੇ ਮੈਨੂੰ ਬੜੀ ਦਿਲਚਸਪੀ ਨਾਲ ਵੇਖਿਆ, ਪਰ ਗੱਲ ਸ਼ੁਰੂ ਕਰਨ ਵਾਸਤੇ ਉਹਨੇ ਮੇਰਾ ਨਾਮ, ਪਤਾ, ਕਿੱਤਾ, ਤਰੀਕ ਤੇ ਜਨਮ ਦਿਨ ਬਾਰੇ ਪੁੱਛਿਆ। ਫਿਰ ਉਹਨੇ ਮੈਨੂੰ ਪੁੱਛਿਆ ਕਿ ਕੀ ਮੈਂ ਕੋਈ ਵਕੀਲ ਕੀਤਾ ਹੋਇਆ ਸੀ। ਮੈਂ ਇਹ ਮੰਨਿਆ ਨਹੀਂ ਤੇ ਮੈਂ ਉਹਨੂੰ ਮੁੜ ਕੇ ਪੁੱਛਿਆ ਕਿ ਕੀ ਇਹ ਜ਼ਰੂਰੀ ਸੀ। ਜੱਜ ਨੇ ਪੁੱਛਿਆ, ਤੂੰ ਕਿਉਂ ਇਹ ਪੁੱਛ ਰਿਹਾ? ਮੈਂ ਕਿਹਾ ਕਿ ਮੇਰਾ ਕੇਸ ਬਹੁਤ ਸਿੱਧਾ ਤੇ ਸਾਫ਼ ਹੈ। ਉਹ ਮੁਸਕਰਾ ਕੇ ਬੋਲਿਆ, ਇਹ ਤੇਰਾ ਵਿਚਾਰ ਹੈ, ਪਰ ਕਾਨੂੰਨ ਤਾਂ ਕਾਨੂੰਨ ਹੁੰਦਾ। ਜੇ ਤੇਰੇ ਕੋਲ ਕੋਈ ਵਕੀਲ ਨਹੀਂ ਤਾਂ ਅਦਾਲਤ ਤੇਰੇ ਲਈ ਇੱਕ ਵਕੀਲ ਕਰ ਦੇਵੇਗੀ। ਮੈਂ ਉਹਨੂੰ ਕਿਹਾ, ਮੈਂ ਸੋਚਦਾ ਸੀ ਕਿ ਜੋ ਕੁਝ ਮੈਂ ਦੱਸਿਆ ਸੀ ਉਸ ਦੇ ਆਧਾਰ ਉੱਤੇ ਅਦਾਲਤ ਲਈ ਫੈਸਲਾ ਕਰਨਾ ਸੌਖਾ ਸੀ। ਉਹਨੇ ਰਜ਼ਾਮੰਦੀ ਜ਼ਾਹਿਰ ਕੀਤੀ, ਪਰ ਕਿਹਾ ਜੋ ਕਾਨੂੰਨ ਸੀ ਉਹ ਬਹੁਤ ਵਧੀਆ ਸੀ। ਪਹਿਲਾਂ ਮੈਂ ਉਸ ਨੂੰ ਗੰਭੀਰਤਾ ਨਾਲ ਨਹੀਂ ਲਿਆ। ਮੈਨੂੰ ਇੱਕ ਕਮਰੇ ਵਿੱਚ ਲਿਜਾਇਆ ਗਿਆ ਜਿਸ ਨੂੰ ਪਰਦੇ ਲੱਗੇ ਹੋਏ ਸੀ। ਉਸ ਦੇ ਡੈਸਕ ਉੱਤੇ ਇੱਕ ਲੈਂਪ ਸੀ ਜਿਸ ਦਾ ਚਾਨਣ ਉਸ ਕੁਰਸੀ ਉੱਤੇ ਪੈ ਰਿਹਾ ਸੀ ਜਿਸ ਉੱਤੇ ਬੈਠਣ ਲਈ ਉਸਨੇ ਮੈਨੂੰ ਕਿਹਾ, ਤੇ ਉਹ ਆਪ ਹਨੇਰੇ ਵਿੱਚ ਖੜ੍ਹਾ ਰਿਹਾ। ਮੈਂ ਅਜਿਹੇ ਦ੍ਰਿਸ਼ ਕਿਤਾਬਾਂ ਵਿੱਚ ਪੜ੍ਹੇ ਸੀ ਤੇ ਸਭ ਕੁਝ ਮੈਨੂੰ ਇੱਕ ਖੇਡ ਜਿਹੀ ਲੱਗੀ। ਮੈਂ ਜੱਜ ਵੱਲ ਵੇਖਿਆ, ਉਹ ਲੰਬਾ, ਚੰਗੇ ਨੈਣ ਨਕਸ਼ ਵਾਲਾ ਸੀ ਤੇ ਉਹਦੀਆਂ ਅੱਖਾਂ ਡੂੰਘੀਆਂ ਤੇ ਨੀਲੀਆਂ ਸਨ। ਉਹਦੀਆਂ ਲੰਮੀਆਂ ਚਿੱਟੀਆਂ ਮੁੱਛਾਂ ਸਨ ਤੇ ਸੰਘਣੇ ਚਿੱਟੇ ਵਾਲ ਸਨ। ਉਹ ਮੈਨੂੰ ਬੜਾ ਵਾਜਬ ਤੇ ਚੰਗਾ ਲੱਗਿਆ, ਭਾਵੇਂ ਉਹ ਕਦੇ ਕਦਾਈਂ ਜ਼ਰਾ ਘਬਰਾਹਟ ਵਿੱਚ ਆਪਣੇ ਚਿਹਰੇ ਨੂੰ ਖਿੱਚਦਾ ਦਿਸਦਾ ਸੀ। ਬਾਹਰ ਨਿਕਲਣ ਲੱਗਿਆ ਮੈਂ ਉਸ ਨਾਲ ਹੱਥ ਮਿਲਾਉਣ ਵਾਲਾ ਸੀ, ਪਰ ਵਕਤ ਸਿਰ ਮੈਨੂੰ ਖਿਆਲ ਆਇਆ ਕਿ ਮੈਂ ਤਾਂ ਇੱਕ ਬੰਦੇ ਨੂੰ ਮਾਰ ਦਿੱਤਾ ਹੋਇਆ ਸੀ। ਦੂਸਰੇ ਦਿਨ ਇੱਕ ਵਕੀਲ ਮੈਨੂੰ ਜੇਲ੍ਹ ਵਿੱਚ ਮਿਲਣ ਆਇਆ, ਜੋ ਛੋਟਾ ਤੇ ਮੋਟਾ ਸੀ ਤੇ ਜਿਸ ਨੇ ਸਲੀਕੇ ਨਾਲ ਆਪਣੇ ਵਾਲ ਪਿੱਛੇ ਨੂੰ ਕਰਕੇ ਚੰਗੀ ਤਰ੍ਹਾਂ ਵਾਹੇ ਹੋਏ ਸੀ। ਗਰਮੀ ਹੋਣ ਕਰਕੇ ਵੀ, ਯਾਨੀ ਮੈਂ ਅੱਧੀਆਂ ਬਾਹਾਂ ਦੀ ਕਮੀਜ਼ ਪਹਿਨੀ ਹੋਈ ਸੀ, ਉਸਨੇ ਖੜ੍ਹੇ ਕਾਲਰ ਵਾਲਾ ਸੂਟ ਪਹਿਨਿਆ ਹੋਇਆ ਸੀ ਤੇ ਅਜੀਬ ਲੱਗ ਰਹੀ ਟਾਈ ਪਹਿਨੀ ਹੋਈ ਸੀ ਜਿਸ ਵਿੱਚ ਚਿੱਟੀਆਂ ਪੱਟੀਆਂ ਸਨ। ਉਹਨੇ ਆਪਣਾ ਬਰੀਫ ਕੇਸ ਮੇਰੇ ਬੈੱਡ ਉੱਤੇ ਰੱਖਿਆ ਤੇ ਆਪਣੇ ਆਪ ਦੀ ਜਾਣ ਪਹਿਚਾਣ ਕਰਵਾਈ। ਫਿਰ ਉਹ ਬੋਲਿਆ ਕਿ ਉਸਨੇ ਮੇਰੇ ਕੇਸ ਦੀ ਫਾਈਲ ਪੜ੍ਹ ਲਈ ਸੀ। ਮੇਰਾ ਕੇਸ ਜ਼ਰਾ ਪੇਚੀਦਾ ਸੀ, ਪਰ ਅਸੀਂ ਜਿੱਤ ਸਕਦੇ ਸੀ ਜੇ ਮੈਂ ਉਸ ਉੱਤੇ ਵਿਸ਼ਵਾਸ ਕਰਾਂ। ਮੈਂ ਉਸ ਦਾ ਸ਼ੁਕਰੀਆ ਕੀਤਾ ਤੇ ਉਸ ਨਾਲ ਹੱਥ ਮਿਲਾਇਆ। ਉਹਨੇ ਕਿਹਾ, ਚਲੋ ਕੰਮ ਵੱਲ ਮੁੜੀਏ। ਉਹ ਮੇਰੇ ਬੈੱਡ ਉੱਤੇ ਬੈਠ ਗਿਆ ਤੇ ਉਸਨੇ ਮੈਨੂੰ ਦੱਸਿਆ ਕਿ ਮੇਰੇ ਬਾਰੇ ਨਿੱਜੀ ਤੌਰ ਤੇ ਪੜਤਾਲ ਹੋਈ ਸੀ। ਇਸ ਦਾ ਪਤਾ ਲੱਗਿਆ ਸੀ ਕਿ ਕੋਈ ਦੇਰ ਹੋਈ ਮੇਰੀ ਮਾਂ ਨਰਸਿੰਗ ਹੋਮ ਵਿੱਚ ਮਰ ਗਈ ਸੀ। ਮਾਰਿੰਗੋ ਕਸਬੇ ਵਿੱਚ ਮੇਰੇ ਬਾਰੇ ਪੁੱਛਗਿੱਛ ਹੋਈ ਸੀ ਤੇ ਜਾਂਚ ਕਰਨ ਵਾਲਿਆਂ ਨੇ ਇਹ ਜਾਣਿਆ ਹੈ ਕਿ ਮੈਂ ਆਪਣੀ ਮਾਂ ਦੇ ਫਿਊਨਰਲ ਉੱਤੇ ਨਿਰਮੋਹਰਾਪਨ ਵਿਖਾਇਆ ਸੀ। ਮੇਰੇ ਵਕੀਲ ਨੇ ਕਿਹਾ, ਕੀ ਤੈਨੂੰ ਸਮਝ ਆ ਗਈ? ਭਾਵੇਂ ਮੇਰਾ ਇਹ ਪੁੱਛਣਾ ਜ਼ਰਾ ਤੈਨੂੰ ਸ਼ਰਮਨਾਕ ਜਿਹਾ ਲੱਗਦਾ ਹੋਵੇਗਾ, ਪਰ ਇਹ ਨੁਕਤਾ ਬਹੁਤ ਮਹੱਤਤਾ ਰੱਖਦਾ ਹੈ।
ਸਰਕਾਰੀ ਵਕੀਲ ਲਈ ਇਹ ਇੱਕ ਬੜਾ ਤਕੜਾ ਨੁਕਤਾ ਹੋਏਗਾ ਜੇ ਮੈਂ ਆਪਣੇ ਵੱਲੋਂ ਇਸ ਦੇ ਜਵਾਬ ਵਿੱਚ ਕੋਈ ਤਕੜਾ ਜਵਾਬ ਨਾ ਦਿੱਤਾ। ਉਹ ਚਾਹੁੰਦਾ ਸੀ ਕਿ ਮੈਂ ਉਸ ਦੀ ਇਸ ਪ੍ਰਸੰਗ ਵਿੱਚ ਮਦਦ ਕਰਾਂ। ਉਹਨੇ ਮੈਨੂੰ ਪੁੱਛਿਆ ਕਿ ਫਿਊਨਰਲ ਵਾਲੇ ਦਿਨ ਕੀ ਮੇਰੇ ਮਨ ਵਿੱਚ ਕੋਈ ਉਦਾਸੀ ਆਈ ਸੀ? ਉਸ ਦੇ ਇਸ ਸਵਾਲ ਨੇ ਮੈਨੂੰ ਹੈਰਾਨ ਕਰ ਦਿੱਤਾ, ਕਿਉਂਕਿ ਮੈਨੂੰ ਇਹ ਲੱਗਦਾ ਸੀ ਕਿ ਜੇ ਮੈਨੂੰ ਕੋਈ ਇੰਜ ਪੁੱਛੇ ਤਦ ਇਹ ਤਾਂ ਸ਼ਰਮਿੰਦਾ ਹੋਣ ਵਾਲੀ ਗੱਲ ਸੀ। ਮੈਂ ਉਹਨੂੰ ਦੱਸਿਆ ਕਿ ਮੈਂ ਆਪਣੇ ਆਪ ਦਾ ਵਿਸ਼ਲੇਸ਼ਣ ਕਰਨ ਦੀ ਸ਼ਕਤੀ ਕਾਫੀ ਗਵਾ ਚੁੱਕਿਆ ਹਾਂ ਤੇ ਮੇਰੇ ਲਈ ਦੱਸਣਾ ਬੜਾ ਔਖਾ ਹੈ ਜੋ ਉਹ ਜਾਣਨਾ ਚਾਹੁੰਦਾ ਸੀ। ਮੈਂ ਸ਼ਾਇਦ ਮਾਂ ਨੂੰ ਬੜਾ ਪਿਆਰ ਕਰਦਾ ਸੀ, ਪਰ ਇਸ ਦਾ ਕੋਈ ਅਰਥ ਨਹੀਂ ਸੀ। ਕਦੇ ਇਸ ਵਕਤ ਜਾਂ ਉਸ ਵਕਤ ਹਰ ਆਮ ਬੰਦਾ ਆਪਣੇ ਪਿਆਰਿਆਂ ਨੂੰ ਮਰ ਜਾਣ ਦੀ ਇੱਛਾ ਰੱਖਦਾ ਹੈ। ਇਹ ਆਖਣ ਤੇ ਮੈਨੂੰ ਵਕੀਲ ਨੇ ਟੋਕਿਆ ਤੇ ਉਹ ਬਹੁਤ ਅਪਸੈਟ ਹੋ ਗਿਆ। ਉਹਨੇ ਮੇਰੇ ਕੋਲੋਂ ਇਹ ਵਾਅਦਾ ਲਿਆ ਕਿ ਅਜਿਹੀ ਗੱਲ ਮੈਂ ਆਪਣੇ ਕੇਸ ਦੀ ਸੁਣਵਾਈ ਵੇਲੇ ਜਾਂ ਜੱਜ ਕੋਲ ਨਾ ਆਖਾਂ। ਮੈਂ ਉਹਨੂੰ ਦੱਸਿਆ ਕਿ ਮੇਰੀਆਂ ਸਰੀਰਕ ਲੋੜਾਂ ਭਾਵੇਂ ਮੇਰੇ ਭਾਵਾਂ ਦੇ ਅੱਗੇ ਆ ਜਾਂਦੀਆਂ ਹਨ। ਜਿਸ ਦਿਨ ਮੈਂ ਮਾਂ ਨੂੰ ਦਫਨ ਕੀਤਾ ਸੀ, ਉਸ ਦਿਨ ਮੈਂ ਇੰਨਾ ਥੱਕਿਆ ਹੋਇਆ ਸੀ ਤੇ ਉਨੀਂਦਰਾ ਸੀ ਕਿ ਮੈਨੂੰ ਕੁਝ ਪਤਾ ਨਹੀਂ ਸੀ ਕਿ ਉੱਥੇ ਕੀ ਹੋ ਰਿਹਾ ਸੀ। ਇਹ ਮੈਂ ਪੂਰੇ ਮਨ ਨਾਲ ਆਖ ਸਕਦਾ ਹਾਂ ਕਿ ਜੇ ਮੇਰੀ ਮਾਂ ਨਾ ਮਰਦੀ ਤਾਂ ਚੰਗਾ ਸੀ, ਪਰ ਵਕੀਲ ਇੰਨੇ ਨਾਲ ਖੁਸ਼ ਨਹੀਂ ਹੋਇਆ ਤੇ ਉਸਨੇ ਕਿਹਾ, ਮੇਰੇ ਇਹ ਸ਼ਬਦ ਕਾਫੀ ਨਹੀਂ ਸੀ। ਉਹ ਕੁਝ ਚਿਰ ਲਈ ਚੁੱਪ ਰਿਹਾ ਤੇ ਫਿਰ ਉਹਨੇ ਮੈਨੂੰ ਪੁੱਛਿਆ ਕਿ ਜੇ ਮੈਂ ਇਹ ਆਖ ਦੇਵਾਂ ਕਿ ਮੈਂ ਆਪਣੀਆਂ ਅਸਲ ਭਾਵਨਾਵਾਂ ਨੂੰ ਬਾਹਰ ਆਉਣ ਤੋਂ ਰੋਕ ਲਿਆ ਸੀ। ਮੈਂ ਕਿਹਾ, ਨਹੀਂ, ਇਹ ਸੱਚ ਨਹੀਂ। ਉਸਨੇ ਮੈਨੂੰ ਅਜੀਬ ਤਰੀਕੇ ਨਾਲ ਤੱਕਿਆ, ਜਿਵੇਂ ਉਸ ਨੂੰ ਮੇਰੇ ਤੋਂ ਘਿਰਨਾ ਹੋਵੇ। ਉਹਨੇ ਮੈਨੂੰ ਔਖੇ ਹੋ ਕੇ ਕਿਹਾ ਕਿ ਉੱਥੋਂ ਦੇ ਡਾਇਰੈਕਟਰ ਤੇ ਸਟਾਫ ਨੂੰ ਗਵਾਹਾਂ ਦੇ ਤੌਰ ਤੇ ਸੱਦਿਆ ਜਾਵੇਗਾ ਤੇ ਉਹਨਾਂ ਦੀ ਪੁੱਛਗਿੱਛ ਮੇਰੇ ਲਈ ਬਹੁਤ ਗੰਦੀ ਹੋ ਸਕਦੀ ਸੀ। ਮੈਂ ਉਸ ਨੂੰ ਕਿਹਾ, ਉਸ ਸਭ ਕੁਝ ਦਾ ਮੇਰੇ ਕੇਸ ਨਾਲ ਕੋਈ ਸੰਬੰਧ ਨਹੀਂ ਸੀ। ਫਿਰ ਉਹਨੇ ਮੈਨੂੰ ਕਿਹਾ ਕਿ ਇਹ ਸਾਫ਼ ਦਿਸਦਾ ਹੈ ਕਿ ਤੇਰਾ ਕਦੇ ਕਾਨੂੰਨ ਦੇ ਨਾਲ ਵਾਹ ਨਹੀਂ ਪਿਆ। ਉਹ ਗੁੱਸੇ ਵਿੱਚ ਚਲਿਆ ਗਿਆ। ਮੈਂ ਇੱਛਾ ਕੀਤੀ ਕਿ ਉਹ ਹੋਰ ਮੇਰੇ ਕੋਲ ਠਹਿਰਦਾ ਤੇ ਅਸੀਂ ਇੱਕ ਦੂਜੇ ਲਈ ਚੰਗੇ ਬਣੇ ਰਹਿੰਦੇ, ਪਰ ਇਸ ਲਈ ਨਹੀਂ ਕਿ ਉਹਨੇ ਮੇਰੀ ਸੁਰੱਖਿਆ ਕਰਨੀ ਸੀ, ਸਗੋਂ ਗੱਲ ਇਹ ਸੀ ਕਿ ਮੈਂ ਉਸ ਨੂੰ ਬੇਆਰਾਮ ਕਰ ਦਿੱਤਾ ਸੀ ਤੇ ਉਹ ਮੈਨੂੰ ਸਮਝਿਆ ਨਹੀਂ ਸੀ। ਇਸ ਕਰਕੇ ਮੇਰੇ ਮਨ ਵਿੱਚ ਸੀ ਕਿ ਉਹ ਮੇਰੇ ਕੇਸ ਵਿੱਚ ਕਿਤੇ ਇਸ ਗੱਲ ਨੂੰ ਆਪਣੇ ਮਨ ਉੱਤੇ ਮੇਰੇ ਵਿਰੁੱਧ ਨਾ ਰੱਖ ਲਵੇ। ਮੇਰੇ ਅੰਦਰ ਇਹ ਇੱਛਾ ਆਈ ਸੀ ਕਿ ਮੈਂ ਉਸ ਨੂੰ ਇਹ ਸਮਝਾਵਾਂ ਕਿ ਮੈਂ ਹਰ ਆਮ ਬੰਦੇ ਵਰਗਾ ਸੀ, ਬਿਲਕੁਲ ਆਮ ਬੰਦੇ ਵਰਗਾ, ਪਰ ਆਪਣੀ ਆਲਸ ਕਾਰਨ ਮੈਂ ਇਹ ਖਿਆਲ ਨੂੰ ਵੀ ਦਿਮਾਗ ਵਿੱਚੋਂ ਕੱਢ ਦਿੱਤਾ। ਉਸ ਤੋਂ ਬਾਅਦ ਜਲਦੀ ਹੀ ਮੈਨੂੰ ਜੱਜ ਕੋਲ ਭੇਜ ਦਿੱਤਾ ਗਿਆ। ਉਦੋਂ ਦੁਪਹਿਰ ਦੇ 2 ਵਜੇ ਸਨ। ਉਸ ਦਾ ਦਫ਼ਤਰ ਸੂਰਜ ਦੇ ਚਾਨਣ ਨਾਲ ਭਰਿਆ ਪਿਆ ਸੀ ਤੇ ਮਾਮੂਲੀ ਪਰਦਿਆਂ ਕਾਰਨ ਜ਼ਰਾ ਚਾਨਣ ਹਲਕਾ ਹੋ ਗਿਆ ਸੀ। ਉਸ ਵੇਲੇ ਬੜੀ ਗਰਮੀ ਸੀ। ਉਹਨੇ ਮੈਨੂੰ ਬਿਠਾਇਆ ਤੇ ਬੜੀ ਨਰਮੀ ਨਾਲ ਕਿਹਾ ਕਿ ਕੁਝ ਅਣਜਾਣੇ ਕਾਰਨਾਂ ਕਰਕੇ ਮੇਰਾ ਵਕੀਲ ਨਹੀਂ ਸੀ ਆਇਆ। ਮੇਰੇ ਵਕੀਲ ਦੇ ਮੇਰੇ ਕੋਲ ਨਾ ਹੋਣ ਤੀਕ ਮੈਨੂੰ ਚੁੱਪ ਰਹਿਣ ਦਾ ਅਧਿਕਾਰ ਸੀ। ਮੈਂ ਕਿਹਾ ਕਿ ਸਵਾਲਾਂ ਦਾ ਜਵਾਬ ਮੈਂ ਦੇ ਸਕਦਾ ਸੀ। ਉਹਨੇ ਟੇਬਲ ਤੇ ਲੱਗਿਆ ਇੱਕ ਬਟਨ ਦੱਬਿਆ। ਇੱਕ ਨੌਜਵਾਨ ਕਲਰਕ ਆਇਆ ਤੇ ਉਹ ਮੇਰੇ ਪਿੱਛੇ ਜਾ ਕੇ ਬੈਠ ਗਿਆ। ਅਸੀਂ ਦੋਨੋਂ ਆਪਣੀਆਂ ਕੁਰਸੀਆਂ ਵਿੱਚ ਜ਼ਰਾ ਝੁੱਕ ਕੇ ਬੈਠੇ ਰਹੇ। ਉਸਨੇ ਆਖਣਾ ਸ਼ੁਰੂ ਕੀਤਾ ਕਿ ਲੋਕ ਮੇਰੇ ਬਾਰੇ ਦੱਸਦੇ ਹਨ ਕਿ ਮੈਂ ਬੜਾ ਚੁੱਪ ਤੇ ਆਪਣੇ ਆਪ ਵਿੱਚ ਰਹਿਣ ਵਾਲਾ ਹਾਂ ਅਤੇ ਉਹ ਇਸ ਬਾਰੇ ਮੇਰੀ ਰਾਏ ਲੈਣੀ ਚਾਹੁੰਦਾ ਸੀ। ਮੈਂ ਜਵਾਬ ਦਿੱਤਾ, ਗੱਲ ਇਹ ਹੈ ਕਿ ਮੇਰੇ ਕੋਲ ਕਹਿਣ ਨੂੰ ਕੁਝ ਨਹੀਂ ਹੁੰਦਾ, ਇਸ ਲਈ ਮੈਂ ਚੁੱਪ ਹੀ ਰਹਿੰਦਾ ਹਾਂ। ਉਹ ਜਿਵੇਂ ਮੈਨੂੰ ਵੇਖ ਕੇ ਉਵੇਂ ਹੀ ਮੁਸਕਰਾਇਆ ਜਿਵੇਂ ਪਹਿਲਾਂ ਮੁਸਕਰਾਇਆ ਸੀ। ਫਿਰ ਉਹ ਮੇਰੇ ਨਾਲ ਸਹਿਮਤ ਹੋਇਆ ਕਿ ਇਹ ਮੇਰਾ ਦਿੱਤਾ ਕਾਰਨ ਬਹੁਤ ਠੀਕ ਸੀ। ਫਿਰ ਉਹਨੇ ਕਿਹਾ, ਇਹ ਇੰਜ ਵੀ ਖਾਸ ਗੱਲ ਨਹੀਂ ਹੈ। ਤਦ ਉਹ ਮੇਰੇ ਵੱਲ ਜ਼ਰਾ ਝੁਕਿਆ ਤੇ ਅਚਾਨਕ ਬੋਲਿਆ, ਜੋ ਮੈਨੂੰ ਦਿਲਚਸਪ ਲੱਗਦਾ ਉਹ ਤੂੰ ਹੈ। ਪਰ ਮੈਨੂੰ ਇਹ ਸਮਝ ਨਹੀਂ ਆਈ ਕਿ ਉਸ ਦਾ ਇਹ ਕੁਝ ਆਖਣ ਦਾ ਮਤਲਬ ਕੀ ਸੀ। ਇਸ ਕਰਕੇ ਮੈਂ ਕੋਈ ਜਵਾਬ ਨਹੀਂ ਦਿੱਤਾ। ਫਿਰ ਉਹਨੇ ਕਿਹਾ, ਇੱਕ ਦੋ ਗੱਲਾਂ ਨੇ ਜਿਨ੍ਹਾਂ ਬਾਰੇ ਮੈਨੂੰ ਸਮਝ ਨਹੀਂ ਆਈ ਤੇ ਮੈਨੂੰ ਪੂਰੀ ਆਸ ਹੈ ਕਿ ਤੂੰ ਇਸ ਬਾਰੇ ਮੇਰੀ ਮਦਦ ਜ਼ਰੂਰ ਕਰੇਂਗਾ। ਮੈਂ ਕਿਹਾ ਕਿ ਇਹ ਬਹੁਤ ਸਾਦੀ ਜਿਹੀ ਗੱਲ ਹੈ। ਉਸਨੇ ਉਸ ਦਿਨ ਬਾਰੇ ਫਿਰ ਤੋਂ ਮੈਨੂੰ ਦੱਸਣ ਲਈ ਮੇਰੇ ਤੇ ਜ਼ੋਰ ਪਾਇਆ। ਮੈਂ ਉਸ ਦਿਨ ਬਾਰੇ ਫਿਰ ਤੋਂ ਉਹਨੂੰ ਦੱਸਿਆ। ਰੇਮੰਡ ਬੀਚ, ਤੈਰਨਾ, ਝਗੜਾ, ਫਿਰ ਬੀਚ ਨੂੰ ਵਾਪਸੀ, ਉਹ ਛੋਟਾ ਝਰਨਾ, ਸੂਰਜ, ਗਨ ਨਾਲ ਕੀਤੇ ਪੰਜ ਧਮਾਕੇ। ਜਦੋਂ ਮੈਂ ਹਰ ਵਾਕ ਮੁਕਾਉਂਦਾ ਉਹ ਆਖਦਾ, ਠੀਕ ਠੀਕ। ਜਦੋਂ ਮੈਂ ਅਰਬੀ ਦੀ ਲਾਸ਼ ਨੂੰ ਉੱਥੇ ਪਈ ਬਾਰੇ ਦੱਸਣ ਲੱਗਿਆ, ਉਹਨੇ ਸਿਰ ਹਿਲਾਇਆ ਤੇ ਕਿਹਾ, ਚੰਗਾ। ਪਰ ਮੈਂ ਇੱਕੋ ਕਹਾਣੀ ਨੂੰ ਦੁਹਰਾਉਣ ਤੋਂ ਅੱਕ ਗਿਆ ਸੀ ਤੇ ਮੈਨੂੰ ਲੱਗਦਾ ਸੀ ਕਿ ਐਨਾ ਤਾਂ ਮੈਂ ਆਪਣੀ ਸਾਰੀ ਜ਼ਿੰਦਗੀ ਵਿੱਚ ਨਹੀਂ ਸੀ ਬੋਲਿਆ। ਕੁਝ ਦੇਰ ਦੀ ਚੁੱਪ ਤੋਂ ਬਾਅਦ ਜੱਜ ਖੜ੍ਹਾ ਹੋਇਆ ਤੇ ਉਸਨੇ ਕਿਹਾ ਕਿ ਉਹ ਮੇਰੀ ਮਦਦ ਕਰਨੀ ਚਾਹੁੰਦਾ ਸੀ। ਉਹਨੇ ਕਿਹਾ ਕਿ ਮੈਂ ਉਸ ਨੂੰ ਬੜਾ ਦਿਲਚਸਪ ਲੱਗਦਾ ਸੀ ਤੇ ਰੱਬ ਦੀ ਮਿਹਰ ਨਾਲ ਉਹ ਮੇਰੇ ਲਈ ਕੁਝ ਕਰੇਗਾ, ਪਰ ਉਹ ਪਹਿਲਾਂ ਮੈਨੂੰ ਕੋਈ ਸਵਾਲ ਪੁੱਛਣੇ ਚਾਹੇਗਾ ਬਿਨਾਂ ਲੰਮੇ ਵਿਸਤਾਰ ਦੇ। ਉਹਨੇ ਮੈਨੂੰ ਪੁੱਛਿਆ ਕਿ ਕੀ ਮੈਂ ਆਪਣੀ ਮਾਂ ਨੂੰ ਪਿਆਰ ਕਰਦਾ ਸੀ? ਮੈਂ ਕਿਹਾ, ਹਾਂ, ਉਵੇਂ ਹੀ ਜਿਵੇਂ ਹਰ ਕੋਈ ਆਪਣੀ ਮਾਂ ਨੂੰ ਪਿਆਰ ਕਰਦਾ ਹੈ। ਕਲਰਕ ਜੋ ਹੁਣ ਤੀਕ ਟਾਈਪ ਕਰ ਰਿਹਾ ਸੀ ਨੇ ਟਾਈਪਰਾਈਟਰ ਦੀ ਕੋਈ ਗਲਤ ਕੀ ਦੱਬ ਦਿੱਤੀ ਹੋਣੀ ਹੈ ਤੇ ਉਹਨੂੰ ਮੁੜ ਕੇ ਫਿਰ ਉਸ ਬਾਰੇ ਕੁਝ ਕਰਨਾ ਪੈਣਾ ਸੀ। ਫਿਰ ਜੱਜ ਨੇ ਮੈਨੂੰ ਬਿਨਾਂ ਕਿਸੇ ਸਾਫ਼ ਦਲੀਲ ਦੇ ਪੁੱਛਿਆ ਕਿ ਕੀ ਮੈਂ ਉਹ ਪੰਜ ਗੋਲੀਆਂ ਇੱਕੋ ਵਾਰ ਮਾਰੀਆਂ ਸੀ? ਮੈਂ ਕੁਝ ਸੋਚਣ ਤੋਂ ਬਾਅਦ ਕਿਹਾ ਕਿ ਪਹਿਲਾਂ ਮੈਂ ਇੱਕ ਗੋਲੀ ਮਾਰੀ ਤੇ ਕੁਝ ਸੈਕਿੰਡ ਬਾਅਦ ਦੂਸਰੀਆਂ ਚਾਰ। ਫਿਰ ਉਹਨੇ ਪੁੱਛਿਆ, ਤੂੰ ਪਹਿਲੀ ਗੋਲੀ ਚਲਾ ਕੇ ਦੂਸਰੀ ਗੋਲੀ ਚਲਾਉਣ ਦੌਰਾਨ ਰੁਕ ਕਿਉਂ ਗਿਆ ਸੀ? ਉਸੇ ਵੇਲੇ ਮੈਨੂੰ ਲਾਲ ਰੇਤ ਵਿਖਾਈ ਦਿੱਤੀ ਤੇ ਮੈਂ ਮੱਥੇ ਤੇ ਜਲਨ ਮਹਿਸੂਸ ਕੀਤੀ, ਪਰ ਇਸ ਵਾਰ ਮੈਂ ਕੁਝ ਨਾ ਬੋਲਿਆ। ਇਸ ਚੁੱਪ ਦੌਰਾਨ ਜੱਜ ਬੇਚੈਨ ਹੋ ਗਿਆ ਲੱਗਦਾ ਸੀ। ਉਹ ਬੈਠ ਗਿਆ ਤੇ ਉਸਨੇ ਆਪਣੀਆਂ ਉਂਗਲਾਂ ਆਪਣੇ ਵਾਲਾਂ ਵਿੱਚ ਫੇਰੀਆਂ। ਉਸਨੇ ਆਪਣੀਆਂ ਬਾਹਾਂ ਡੈਸਕ ਤੇ ਧਰ ਲਈਆਂ। ਉਹ ਮੇਰੇ ਵੱਲ ਝੁਕਿਆ ਤੇ ਅਜੀਬ ਜਿਹੀ ਤੱਕਣੀ ਨਾਲ ਮੈਨੂੰ ਬੋਲਿਆ, ਕਿਉਂ ਤੂੰ ਜ਼ਮੀਨ ਤੇ ਪਈ ਲਾਸ਼ ਉੱਤੇ ਗੋਲੀਆਂ ਕਿਉਂ ਚਲਾਈਆਂ? ਫੇਰ ਮੈਨੂੰ ਸਮਝ ਨਹੀਂ ਆਈ ਕਿ ਇਸ ਦਾ ਉੱਤਰ ਕੀ ਦੇਵਾਂ। ਜੱਜ ਨੇ ਆਪਣੇ ਹੱਥ ਮੱਥੇ ਉੱਤੇ ਫੇਰੇ ਤੇ ਇਸ ਵਾਰ ਵੱਖਰੇ ਲਹਿਜੇ ਵਿੱਚ ਆਪਣਾ ਸਵਾਲ ਦੁਹਰਾਇਆ, ਕਿਉਂ? ਤੂੰ ਜ਼ਰੂਰ ਮੈਨੂੰ ਇਹ ਦੱਸ ਕਿਉਂ? ਫਿਰ ਵੀ ਮੈਂ ਕੁਝ ਨਹੀਂ ਕਿਹਾ। ਅਚਾਨਕ ਉਹ ਉੱਠ ਖੜ੍ਹਾ ਹੋਇਆ ਤੇ ਦਫ਼ਤਰ ਦੇ ਇੱਕ ਕੋਨੇ ਤੀਕ ਤੁਰ ਕੇ ਗਿਆ। ਫਾਈਲ ਅਲਮਾਰੀ ਵਿੱਚੋਂ ਉਹਨੇ ਇੱਕ ਦਰਾਜ਼ ਖੋਲ੍ਹਿਆ ਤੇ ਉਸ ਵਿੱਚੋਂ ਇੱਕ ਸਲੀਬ ਕੱਢੀ। ਜਦੋਂ ਮੇਰੇ ਵੱਲ ਆ ਰਿਹਾ ਸੀ, ਉਸਨੇ ਉਹ ਹਵਾ ਵਿੱਚ ਮੇਰੇ ਵੱਲ ਘੁਮਾਈ। ਵੱਖਰੀ ਤੇ ਟੁੱਟਵੀਂ ਆਵਾਜ਼ ਵਿੱਚ ਉਹ ਤੈਸ਼ ਵਿੱਚ ਬੋਲਿਆ, ਤੈਨੂੰ ਪਤਾ ਹੈ ਕਿ ਇਹ ਕੀ ਹੈ? ਮੈਂ ਕਿਹਾ, ਹਾਂ ਬਿਲਕੁਲ। ਉਹ ਬੜੇ ਪਿਆਰ ਪਰ ਜਲਦੀ ਬੋਲਿਆ ਕਿ ਉਹ ਰੱਬ ਵਿੱਚ ਵਿਸ਼ਵਾਸ ਰੱਖਦਾ ਸੀ ਤੇ ਰੱਬ ਦੀਆਂ ਨਜ਼ਰਾਂ ਵਿੱਚ ਕੋਈ ਅਜਿਹਾ ਮਨੁੱਖ ਨਹੀਂ ਜਿਸ ਨੂੰ ਮਾਫ ਨਾ ਕੀਤਾ ਜਾ ਸਕੇ। ਪਰ ਉਸ ਖਿਮਾ ਵਾਸਤੇ ਮਨੁੱਖ ਨੂੰ ਪਛਤਾਵਾ ਹੋਣਾ ਚਾਹੀਦਾ ਹੈ ਤੇ ਉਸ ਨੂੰ ਆਪਣਾ ਮਨ ਬੱਚੇ ਵਾਂਗ ਖੋਲ੍ਹ ਕੇ ਸਭ ਕੁਝ ਨੂੰ ਆਪਣੇ ਗਲ ਨਾਲ ਲਗਾ ਲੈਣਾ ਚਾਹੀਦਾ ਹੈ। ਉਹ ਡੈਸਕ ਉੱਤੇ ਪੂਰਾ ਝੁਕਿਆ ਹੋਇਆ ਸੀ। ਉਹ ਸਲੀਬ ਨੂੰ ਮੇਰੇ ਸਿਰ ਕੋਲ ਘੁਮਾ ਰਿਹਾ ਸੀ। ਸੱਚੀ ਗੱਲ ਦੱਸਾਂ, ਮੈਨੂੰ ਉਸ ਦੀ ਉਹ ਦਲੀਲ ਸਮਝਣੀ ਔਖੀ ਲੱਗੀ। ਪਹਿਲੀ ਗੱਲ ਇਹ ਕਿ ਦਫ਼ਤਰ ਗਰਮ ਸੀ ਤੇ ਉਸ ਵਿੱਚ ਵੱਡੀਆਂ ਮੱਖੀਆਂ ਵੀ ਸੀ ਜੋ ਮੇਰੇ ਮੱਥੇ ਉੱਤੇ ਬੈਠੀਆਂ ਜਾ ਰਹੀਆਂ ਸਨ। ਇਹ ਵੀ ਕਿ ਉਹ ਮੈਨੂੰ ਜ਼ਰਾ ਡਰਾ ਰਿਹਾ ਲੱਗ ਰਿਹਾ ਸੀ। ਉਸ ਵੇਲੇ ਮੈਂ ਇਹ ਵੀ ਜਾਣਦਾ ਸੀ ਕਿ ਇਹ ਕੁਝ ਹਾਸੋਹੀਣਾ ਸੀ ਕਿਉਂਕਿ ਮੈਂ ਅਸਲ ਵਿੱਚ ਇੱਕ ਮੁਜਰਮ ਵੀ ਸੀ। ਪਰ ਉਹ ਉਵੇਂ ਹੀ ਕਰਦਾ ਰਿਹਾ। ਮੈਂ ਇਹੋ ਕੁਝ ਸਮਝਿਆ ਕਿ ਮੇਰੇ ਇਕਬਾਲ ਕੀਤੇ ਬਿਆਨ ਵਿੱਚ ਇੱਕ ਗੱਲ ਸਾਫ਼ ਨਹੀਂ ਸੀ ਕਿ ਪਹਿਲੀ ਗੋਲੀ ਮਾਰਨ ਤੋਂ ਬਾਅਦ ਮੈਂ ਕੁਝ ਸੈਕਿੰਡ ਲਈ ਕਿਉਂ ਝਿਜਕ ਗਿਆ ਸੀ ਤੇ ਇਹੋ ਉਸ ਦੀ ਸਮਝ ਵਿੱਚ ਨਹੀਂ ਸੀ ਆ ਰਿਹਾ, ਪਰ ਬਾਕੀ ਸਭ ਠੀਕ ਸੀ। ਮੈਂ ਉਹਨੂੰ ਇਹ ਦੱਸਣ ਲੱਗਿਆ ਸੀ ਕਿ ਉਹ ਜਿਸ ਨੁਕਤੇ ਨੂੰ ਆਧਾਰ ਬਣਾ ਰਿਹਾ ਸੀ ਉਹ ਗਲਤ ਸੀ, ਪਰ ਮੈਨੂੰ ਕੱਟ ਕੇ ਉਹਨੇ ਕਿਹਾ ਤੇ ਆਖਰੀ ਵਾਰ ਉਹਨੇ ਸਿੱਧਾ ਖਲੋ ਕੇ ਆਖਰੀ ਤਾਕੀਦ ਕੀਤੀ ਕਿ ਕੀ ਮੈਂ ਰੱਬ ਵਿੱਚ ਵਿਸ਼ਵਾਸ ਰੱਖਦਾ ਸੀ? ਮੈਂ ਕਿਹਾ ਨਹੀਂ। ਉਹ ਗੁੱਸੇ ਵਿੱਚ ਬੈਠ ਗਿਆ। ਉਹਨੇ ਕਿਹਾ ਕਿ ਇਹ ਅਸੰਭਵ ਹੈ, ਸਾਰੇ ਮਨੁੱਖ ਰੱਬ ਨੂੰ ਮੰਨਦੇ ਹਨ ਤੇ ਉਹ ਵੀ ਜੋ ਉਸ ਵੱਲ ਪਿੱਠ ਕਰਕੇ ਖੜ੍ਹ ਗਏ। ਉਹਦਾ ਇਹ ਵਿਸ਼ਵਾਸ ਸੀ। ਜੇ ਉਹਨੂੰ ਕਦੇ ਇਸ ਵਿਸ਼ਵਾਸ ਵਿੱਚ ਸ਼ੱਕ ਹੋਵੇਗਾ, ਉਸ ਦੀ ਜ਼ਿੰਦਗੀ ਅਰਥਹੀਣ ਹੋ ਜਾਵੇਗੀ। ਤੂੰ ਚਾਹੁੰਦਾ ਕਿ ਮੇਰੀ ਜ਼ਿੰਦਗੀ ਅਰਥਹੀਣ ਹੋ ਜਾਵੇ? ਉਹ ਗਰਜਿਆ। ਜਿੱਥੋਂ ਤੀਕ ਮੈਨੂੰ ਪਤਾ ਸੀ, ਇਸ ਗੱਲ ਦਾ ਮੇਰੇ ਕੇਸ ਨਾਲ ਕੋਈ ਸਬੰਧ ਨਹੀਂ ਸੀ ਤੇ ਇਹੋ ਕੁਝ ਮੈਂ ਉਸ ਨੂੰ ਆਖ ਦਿੱਤਾ। ਡੈਸਕ ਤੇ ਦੂਸਰੇ ਕਿਨਾਰੇ ਤੋਂ ਉਸਨੇ ਸਲੀਬ ਫੇਰ ਮੇਰੇ ਵੱਲ ਘੁਮਾਈ ਤੇ ਬਿਨਾਂ ਕਿਸੇ ਕਾਰਨ ਉਹ ਚੀਕਿਆ, ਮੈਂ ਈਸਾਈ ਹਾਂ ਤੇ ਮੈਂ ਰੱਬ ਨੂੰ ਆਖ ਰਿਹਾ ਹਾਂ ਕਿ ਉਹ ਤੇਰੇ ਜੁਰਮ ਨੂੰ ਮਾਫ ਕਰ ਦੇਵੇ। ਤੂੰ ਕਿਵੇਂ ਕਹਿ ਸਕਦਾ ਕਿ ਤੂੰ ਉਸ ਵਿੱਚ ਵਿਸ਼ਵਾਸ ਨਹੀਂ ਕਰਦਾ ਕਿ ਉਹਨੇ ਤੁਹਾਡੇ ਪਾਪਾਂ ਕਰਕੇ ਦੁੱਖ ਝੱਲੇ? ਮੈਂ ਹੈਰਾਨ ਸੀ ਕਿ ਉਹ ਮੇਰੇ ਪ੍ਰਤੀ ਕਿੰਨਾ ਸੁਹਿਰਦ ਲੱਗਦਾ ਸੀ, ਪਰ ਮੇਰੇ ਨਾਲ ਬਹੁਤ ਹੌਲੀ ਸੀ। ਮੈਨੂੰ ਬੜੀ ਗਰਮੀ ਲੱਗ ਰਹੀ ਸੀ। ਜਿਵੇਂ ਮੇਰਾ ਸੁਭਾਅ ਸੀ ਕਿ ਜਦੋਂ ਮੈਂ ਕਿਸੇ ਤੋਂ ਖਹਿੜਾ ਛਡਾਉਣਾ ਹੁੰਦਾ ਸੀ, ਮੈਂ ਸੁਣਨਾ ਬੰਦ ਕਰ ਦਿੰਦਾ ਸੀ ਤੇ ਉਸ ਉੱਤੇ ਮੇਰੀ ਚੁੱਪ ਦਾ ਇਹੋ ਪ੍ਰਭਾਵ ਪਿਆ ਕਿ ਮੈਂ ਉਸ ਨਾਲ ਸਹਿਮਤ ਸੀ। ਮੈਨੂੰ ਇਹ ਹੈਰਾਨੀ ਹੋਈ ਜਦੋਂ ਉਹ ਜਿੱਤ ਦੇ ਭਾਵ ਨਾਲ ਬੋਲਿਆ, ਵੇਖ ਵੇਖ, ਤੂੰ ਵਿਸ਼ਵਾਸ ਕਰਦਾ ਹੈ, ਕਰਦਾ ਹੈ ਨਾ? ਤੂੰ ਉਸ ਵਿੱਚ ਆਪਣਾ ਵਿਸ਼ਵਾਸ ਰੱਖੇਂਗਾ ਕਿ ਨਹੀਂ? ਸਾਫ਼ ਸੀ ਕਿ ਮੈਂ ਦਿੱਤਾ ਉੱਤਰ ਨਹੀਂ ਹੀ ਸੀ। ਉਹ ਆਪਣੀ ਕੁਰਸੀ ਤੇ ਪਿੱਛੇ ਨੂੰ ਲੁੜ੍ਹਕ ਗਿਆ। ਉਹ ਥੱਕ ਗਿਆ ਲੱਗਦਾ ਸੀ। ਕੁਝ ਚਿਰ ਲਈ ਉਸਨੇ ਕੁਝ ਨਹੀਂ ਕਿਹਾ ਤੇ ਟਾਈਪਰਾਈਟਰ ਚੱਲ ਰਿਹਾ ਸੀ। ਸ਼ਾਇਦ ਪਿਛਲੇ ਆਖੇ ਜੋ ਫਿਕਰੇ ਟਾਈਪ ਕਰਨ ਤੋਂ ਰਹਿ ਗਏ ਸੀ, ਉਹ ਟਾਈਪ ਕੀਤੇ ਜਾ ਰਹੇ ਸੀ। ਫਿਰ ਜੱਜ ਨੇ ਮੇਰੇ ਵੱਲ ਨੇੜੇ ਹੋ ਕੇ ਬੜੀ ਉਦਾਸੀ ਨਾਲ ਵੇਖਿਆ ਤੇ ਬੜੀ ਧੀਮੀ ਆਵਾਜ਼ ਵਿੱਚ ਬੋਲਿਆ, ਮੈਂ ਇੰਨੀ ਸਖਤ ਰੂਹ ਹੁਣ ਤੀਕ ਕਦੇ ਨਹੀਂ ਵੇਖੀ ਜਿੰਨੀ ਕਿ ਤੇਰੀ ਰੂਹ ਹੈ। ਜਿਹੜੇ ਮੁਜਰਮ ਮੇਰੇ ਕੋਲ ਆਏ, ਉਹ ਇਸ ਸਲੀਬ ਜੋ ਦੁੱਖਾਂ ਦਾ ਬਿੰਬ ਹੈ ਵੱਲ ਵੇਖ ਕੇ ਰੋ ਪੈਂਦੇ ਰਹੇ।
ਮੈਂ ਉਸ ਨੂੰ ਇਹ ਆਖਣ ਲੱਗਾ ਸੀ ਕਿ ਉਹ ਲੋਕ ਤਾਂ ਰੋਂਦੇ ਸੀ ਕਿਉਂਕਿ ਉਹ ਜੁਰਮ ਕਰਨ ਵਾਲੇ ਸੀ, ਪਰ ਫਿਰ ਮੈਂ ਇਹ ਮਹਿਸੂਸ ਕੀਤਾ ਕਿ ਉਸ ਵਕਤ ਮੈਂ ਵੀ ਅਪਰਾਧੀ ਸੀ। ਇਹ ਖਿਆਲ ਮੇਰੇ ਅੰਦਰ ਨਹੀਂ ਸੀ ਉਤਰ ਰਿਹਾ। ਫਿਰ ਜੱਜ ਖੜ੍ਹਾ ਹੋ ਗਿਆ, ਸ਼ਾਇਦ ਇਹ ਇਸ਼ਾਰਾ ਦੇਣ ਲਈ ਕਿ ਸਾਡੀ ਗੱਲਬਾਤ ਬਸ ਖਤਮ ਹੋ ਗਈ। ਉਹਨੇ ਮੈਨੂੰ ਪੁੱਛਿਆ ਕਿ ਜੋ ਕੁਝ ਮੈਂ ਕੀਤਾ ਸੀ, ਕੀ ਉਸ ਲਈ ਮੈਨੂੰ ਅਫਸੋਸ ਸੀ? ਮੈਂ ਇਸ ਬਾਰੇ ਕੁਝ ਪਲ ਸੋਚਿਆ ਤੇ ਕਿਹਾ ਕਿ ਅਫਸੋਸ ਨਾਲੋਂ ਜ਼ਿਆਦਾ ਮੈਂ ਪਰੇਸ਼ਾਨ ਸੀ। ਮੈਨੂੰ ਲੱਗਿਆ ਕਿ ਉਸ ਨੂੰ ਮੇਰੀ ਗੱਲ ਸਮਝ ਨਹੀਂ ਆਈ, ਪਰ ਉਸ ਦਿਨ ਬਸ ਇਹੋ ਕੁਝ ਹੋਇਆ। ਉਸ ਤੋਂ ਬਾਅਦ ਮੈਂ ਬਹੁਤ ਵਾਰ ਜੱਜ ਨੂੰ ਮਿਲਿਆ। ਬਸ ਫਰਕ ਇਹ ਸੀ ਕਿ ਹੁਣ ਹਰ ਵਾਰ ਮੇਰੇ ਨਾਲ ਮੇਰਾ ਵਕੀਲ ਹੁੰਦਾ ਸੀ। ਅਸਲ ਵਿੱਚ ਇਹ ਸਭ ਕੁਝ ਮੇਰੇ ਪਹਿਲੇ ਦਿੱਤੇ ਬਿਆਨ ਵਿਚਲੀਆਂ ਕੁਝ ਗੱਲਾਂ ਨੂੰ ਹੋਰ ਸਾਫ਼ ਕਰਨ ਬਾਰੇ ਹੀ ਸੀ, ਜਾਂ ਫਿਰ ਜੱਜ ਮੇਰੇ ਵਕੀਲ ਨਾਲ ਮੇਰੇ ਉੱਤੇ ਲੱਗੀਆਂ ਧਾਰਾਵਾਂ ਬਾਰੇ ਵਿਚਾਰ ਕਰਦਾ ਸੀ। ਪਰ ਉਸ ਵਕਤ ਉਹਨਾਂ ਨੇ ਮੇਰੇ ਵੱਲ ਕੋਈ ਬਹੁਤਾ ਧਿਆਨ ਨਹੀਂ ਦਿੱਤਾ। ਖੈਰ, ਹੌਲੀ-ਹੌਲੀ ਸਵਾਲ ਕਰਨ ਦਾ ਲਹਿਜ਼ਾ ਬਦਲਦਾ ਗਿਆ। ਜੱਜ ਨੂੰ ਮੇਰੇ ਵਿੱਚੋਂ ਦਿਲਚਸਪੀ ਮੁੱਕ ਚੁੱਕੀ ਸੀ ਤੇ ਲੱਗਦਾ ਸੀ ਕਿ ਉਹ ਮੇਰੇ ਕੇਸ ਬਾਰੇ ਕਿਸੇ ਫੈਸਲੇ ਉੱਤੇ ਪੁੱਜ ਚੁੱਕਿਆ ਸੀ। ਉਹਨੇ ਰੱਬ ਦੀ ਗੱਲ ਮੇਰੇ ਨਾਲ ਫੇਰ ਨਹੀਂ ਕੀਤੀ, ਨਾ ਉਹ ਮੇਰੇ ਨਾਲ ਬਹੁਤਾ ਬੋਲਿਆ ਤੇ ਨਾ ਹੀ ਪਹਿਲੇ ਦਿਨ ਵਾਂਗ ਉਹਨੇ ਜੋਸ਼ੀਲਾਪਨ ਵਿਖਾਇਆ। ਸਿੱਟੇ ਵਜੋਂ ਵਿਚਾਰ ਵਟਾਂਦਰਾ ਬੜਾ ਨਰਮੀ ਵਾਲਾ ਤੇ ਦੋਸਤਾਨਾ ਰਿਹਾ। ਕੋਈ ਸਵਾਲ ਹੁੰਦੇ ਮੇਰੇ ਵਕੀਲ ਨਾਲ ਕੁਝ ਗੱਲਬਾਤ ਹੁੰਦੀ ਤੇ ਪੜਤਾਲ ਖਤਮ ਹੋ ਜਾਂਦੀ। ਜਿਵੇਂ ਜੱਜ ਨੇ ਕਿਹਾ, ਮੇਰਾ ਕੇਸ ਆਪਣੀ ਚਾਲ ਚੱਲ ਰਿਹਾ ਸੀ। ਫਿਰ ਜਦੋਂ ਕੋਈ ਆਮ ਗੱਲਬਾਤ ਹੁੰਦੀ ਤਦ ਮੈਨੂੰ ਵੀ ਉਹ ਉਸ ਵਿੱਚ ਲੈ ਲੈਂਦੇ ਸੀ। ਮੈਂ ਹੁਣ ਆਰਾਮ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਮੀਟਿੰਗਾਂ ਦੌਰਾਨ ਮੇਰੇ ਨਾਲ ਕੋਈ ਵੀ ਵਿਅਕਤੀ ਰੁੱਖਾ ਨਹੀਂ ਸੀ ਹੁੰਦਾ। ਸਭ ਕੁਝ ਇੰਨਾ ਕੁਦਰਤੀ ਸੀ ਤੇ ਠੀਕ ਤੇ ਸ਼ਾਂਤਮਈ ਨਾਲ ਕੀਤਾ ਜਾ ਰਿਹਾ ਸੀ ਕਿ ਮੇਰੇ ਅੰਦਰ ਇਹ ਹਾਸੋਹੀਣਾ ਖਿਆਲ ਆਉਂਦਾ ਜਿਵੇਂ ਕਿ ਅਸੀਂ ਇੱਕ ਪਰਿਵਾਰ ਦੇ ਮੈਂਬਰ ਹੋਈਏ। ਮੈਂ ਇਹ ਆਖ ਸਕਦਾ ਹਾਂ ਕਿ 11ਵੇਂ ਮਹੀਨੇ ਦੇ ਅੰਤ ਵਿੱਚ ਜਾ ਕੇ ਇਹ ਪੁੱਛਗਿੱਛ ਖਤਮ ਹੋਈ। ਮੈਨੂੰ ਬੜੀ ਹੈਰਾਨੀ ਹੋਈ ਕਿ ਮੈਂ ਕਦੇ ਇਸ ਸਭ ਦਾ ਕੋਈ ਆਨੰਦ ਨਹੀਂ ਲਿਆ, ਸਿਰਫ ਇਸ ਗੱਲ ਨੂੰ ਛੱਡ ਕੇ ਕਿ ਜੱਜ ਜਦੋਂ ਮੈਨੂੰ ਆਪਣੇ ਦਫ਼ਤਰ ਦੇ ਦਰਵਾਜ਼ੇ ਵੱਲ ਲਿਜਾਂਦਾ, ਉਹ ਮੇਰਾ ਮੋਢਾ ਥਾਪੜਦਾ ਤੇ ਬਹੁਤ ਹੀ ਪਿਆਰ ਨਾਲ ਆਖਦਾ, ਅੱਜ ਲਈ ਇਹੋ ਬਹੁਤ ਹੈ ਮਿਸਟਰ ਐਂਟੀ ਕ੍ਰਾਈਸਟ। ਉਸ ਤੋਂ ਬਾਅਦ ਮੈਨੂੰ ਪੁਲਿਸ ਦੇ ਸਪੁਰਦ ਕਰ ਦਿੱਤਾ ਜਾਂਦਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।